ਸਤਿ ਸ੍ਰੀ ਅਕਾਲ। ਅੱਜ ਸੀ ਮਿਤੀ 6 ਨਵੰਬਰ ਤੇ ਅੱਜ ਆਪਾਂ ਬਹੁਤ ਦੂਰ ਜਾਣਾ ਸੀ, ਇਸ ਲਈ ਆਪਾਂ ਸਵੇਰੇ ਸਵੇਰੇ 5 ਵਜੇ ਜੈਟ ਜਿਹੜਾ ਆਪਣਾ ਸਟਾਰਟ ਕਰਕੇ ਤੇ ਆਪਾਂ ਜੈਟ ਦੀ ਕਰਤੀ ਸੀ ਸਵਾਰੀ ਸਿੱਧੀ ਕਹਿੰਦੇ ਬਾਰਡਰ ਦੇ ਏਰੀਏ ਵੱਲ ਨੂੰ। ਤੇ ਗੱਲਾਂ ਲੱਗ ਗਈਆਂ ਟਿਕਾਣੇ ਜਦ ਨੂੰ ਦਿਨ ਚੜ੍ਹ ਗਿਆ ਸੀ ਤੇ ਹਜੇ ਵੀ ਫਿਰੋਜ਼ਪੁਰ ਜਿਹੜਾ 30 ਕਿਲੋਮੀਟਰ ਰਹਿੰਦਾ ਸੀ, ਪ੍ਰੋਪਰ ਦਿਨ ਚੜ੍ਹ ਚੁੱਕਿਆ ਸੀ ਤੇ 9 ਕੁ ਵਜੇ ਪਹੁੰਚ ਗਏ ਸੀ ਆਪਾਂ ਜੀ ਫਿਰੋਜ਼ਪੁਰ ਸ਼ਹਿਰ। ਤੇ ਆਪਾਂ ਸੋਚਿਆ ਵੀ ਜੈਟ ਦੀ ਅੱਜ ਸਰਵਿਸ ਕਰਵਾ ਲਈਏ, ਕਿਉਂਕਿ ਪਿਛਲੀ ਵਾਰ ਆਪਣਾ ਇੰਜਣ ਸੀਜ਼ ਹੋ ਗਿਆ, ਸਰਵਿਸ ਆਪਾਂ ਤੋਂ ਟਾਈਮ ਸਿਰ ਕਰਵਾਈ ਨਹੀਂ ਗਈ। ਆਪਣੇ ਕੋਲ ਟਾਈਮ ਹੈਗਾ ਸੀ, ਕਮੇਟੀ ਵਾਲੇ ਕਹਿੰਦੇ ਕੋਈ ਗੱਲ ਨਹੀਂ, ਚਾਹੇ ਥੋੜ੍ਹਾ ਲੇਟ ਆ ਜਿਓ। ਤੇ ਆਪਾਂ ਸਰਵਿਸ ਕਰਾ ਕੇ ਜੀ ਪਹੁੰਚ ਗਏ ਖੇਡ ਦੇ ਮੈਦਾਨ ਅੰਦਰ ਤੇ ਚਰਚੇ ਹੋਏ। ਪਿੰਡ ਸੀ ਜੀ ਛਾਂਗੇ ਖੁਰਦ, ਬਿਲਕੁਲ LOC ਦੇ ਲਾਗੇ ਕਰਕੇ। ਲੋਕੇਸ਼ਨ ਵੀ ਦੇਖੋ ਕਸੂਰ ਦੀ ਚੱਕਣ ਲੱਗ ਗਿਆ ਸੀ, ਕਸੂਰ ਸ਼ਹਿਰ ਇੱਥੋਂ ਲਾਗੇ ਹੀ ਰਹਿ ਜਾਂਦਾ, LOC ground ਤੋਂ 3 ਤੋਂ 4 ਕਿਲੋਮੀਟਰ ਹੋਊ, ਜ਼ਿਆਦਾ ਦੂਰ ਨਹੀਂ ਸੀ। ਆਪਣਾ ਭਰਾ ਸੀਰਾ ਤਖਤੂਪੁਰੀਆ, ਅੰਤਰਰਾਸ਼ਟਰੀ ਖੇਡ ਬੁਲਾਰਾ, ਸੈਮੀ ਨਾਲ ਤਲਵੰਡੀ ਵਾਲਾ, ਨਾਲ ਮਨੀ ਮਸੀਤਾਂ ਵੱਡਾ ਵੀਰ ਆਪਣਾ, ਆਪਣੇ ਨਾਲੋਂ ਪਹਿਲਾਂ ਹੀ ਪੁੱਜੇ ਹੋਏ ਸੀ ਕਿਉਂਕਿ ਬੁਲਾਰੇ ਕਾਫੀ ਜ਼ਿਆਦਾ ਸੀ ਅੱਜ। ਤੇ ਗੱਲਾਂ ਲੱਗ ਗਈਆਂ ਸੀ ਟਿਕਾਣੇ। ਕੋਹਲੀ ਲੰਡੇ ਵਾਲਾ, ਮਕੰਦਾ, ਗੈਰੀ ਬਘੇਲਾ, ਜੱਜ ਬੁਲੰਦਾ, ਸਾਰੇ ਪਲੇਅਰ ਅੱਜ ਬਾਰਡਰ ਦੇ ਲਾਗੇ ਪੁੱਜੇ ਹੋਏ ਸੀ। ਤੇ ਚਰਚੇ ਹੋਏ ਵੱਡੇ ਸੁਭਾਸ਼ ਹੋਣੀਂ, ਧਰਮੇ ਕਲੇਰ ਹੋਣੀਂ, ਰਾਜੇ ਸਿੱਧੂ ਵਰਗੇ। ਰਾਜਾ ਸਿੱਧੂ ਵੀ ਫਿੱਟ ਹੋ ਗਿਆ ਆਪਣਾ ਭਰਾ, ਬਾਬਾ ਮਿਹਰ ਕਰੇ। ਪੁੱਜ ਗਏ ਜੀ ਆਪਣੇ ਭਰਾ ਕਹਿੰਦੇ ਬਾਘੇ ਵਾਲੀਏ, ਬਹੁਤ ਪਿਆਰ ਦਿੰਦੇ ਆਪਾਂ ਨੂੰ ਸਾਰੇ ਹੀ ਭਰਾ ਨੇ ਇਹ ਆਪਣੇ। ਰੈਣਾ ਸੇਮਿਆਣੀਆਂ ਪੱਕੇ ਤੌਰ 'ਤੇ ਖੇਡਦਾ ਅੱਜ ਕੱਲ੍ਹ ਬਾਘੇ ਵਾਲੇ ਦੀ ਟੀਮ ਲਈ ਤੇ ਜ਼ਿੰਦਗੀ ਦਾ ਮਾਣ ਆ ਛੋਟਾ ਭਰਾ ਆਪਣਾ, ਬੜਾ ਵਧੀਆ ਇਨਸਾਨ ਆ। ਉਹ ਸਾਹਮਣੇ ਕਹਿੰਦਾ LOC ਦੀਂਹਦੀ ਆ, ਦੇਖ ਲਾ। ਤੇ ਇਸ ਤੋਂ ਬਾਅਦ ਚੱਡੋ ਬਰੀ ਵਾਲੀਏ ਦਾ ਸਨਮਾਨ ਹਿਤੇਸ਼ਪਾਲ ਚੀਮਾ ਬਾਘੇ ਵਾਲੀ ਆਪਣਾ ਕੈਨੇਡਾ ਤੋਂ ਪਹੁੰਚਿਆ ਹੋਇਆ ਭਰਾ ਵੱਲੋਂ ਕੀਤਾ ਗਿਆ। ਤੇ ਇੱਕ ਆਹ ਟੀ-ਸ਼ਰਟ ਇੱਧਰ ਵੀ ਜੰਬੋ ਜੱਟ ਨੂੰ ਵੀ ਦਿੱਤੀ ਗਈ, ਕੁੰਡੀਆਂ ਮੁੱਛਾਂ ਕਰਾਉਣ ਲੱਗ ਗਿਆ ਅੱਜ ਕੱਲ੍ਹ। ਨਾਲ ਪ੍ਰਿੰਸ ਆਪਣਾ ਗੁਰੂ ਹਰਸਹਾਇ ਵਾਲਾ ਕਾਸਕੋ ਮੇਰੀ ਜਿੰਦ ਤੇ ਲਾਈਵ ਕਰਦਾ ਇਹਨਾਂ ਇਲਾਕਿਆਂ 'ਚ। ਆਹ ਬਾਈਆਂ ਨੇ ਸਵੇਰੇ ਸਵੇਰੇ ਹੀ ਮੇਲਾ ਲੁੱਟਿਆ ਤੇ ਚਰਚੇ ਕਹਿੰਦੇ ਵੱਡੇ ਕਰਵਾਏ ਸਵੇਰੇ ਢੋਲ ਮੰਗਾ ਕੇ। ਤੇ ਆ ਪੁੱਜੀ ਹੋਈ ਸੀ PC world ਦੀ ਸਮੁੱਚੀ ਟੀਮ ਆਪਣੀ ਤੇ ਨਾਲ ਅੰਪਾਇਰ ਸਾਹਿਬ ਪੁੱਜੇ ਹੋਏ ਸੀ। ਇਹਨਾਂ ਦਾ ਵੀ ਵੱਡਾ ਧੰਨਵਾਦ ਆ ਬਾਈ ਮਨਪ੍ਰੀਤ, PC world ਵਾਲੇ ਬਹੁਤ ਵਧੀਆ ਕੰਮ ਕਰਦੇ ਆ ਯਾਰ, ਸਿਰਾ ਕਰਾਉਂਦੇ ਆ। ਡਾਕਟਰ ਬਠਿੰਡੇ ਵਾਲਾ, ਉਹ ਵੀ ਉਚੇਚੇ ਤੌਰ 'ਤੇ ਅੱਜ ਪੁੱਜ ਚੁੱਕਿਆ ਸੀ। ਪਲੇਅਰਾਂ ਦਾ ਮੇਲਾ ਸੀ ਅੱਜ ਲੱਗਿਆ ਹੋਇਆ ਛਾਂਗੇ ਦੇ ਵਿੱਚ ਤੇ ਚਰਚੇ ਵੱਡੇ ਸੀ। ਖੁਸ਼ਾ ਤੇ ਨਾਲ ਆਪਣੇ ਵਾਲਾ ਕਹਿੰਦੇ ਮੇਰੇ ਵੀਰਿਓ ਗੋਬਿੰਦਾ ਮਹਿਰਾਜ ਵਾਲਾ ਤੇ ਨਾਲ ਕਹਿੰਦੇ ਅਰਸ਼ੀ, ਸਾਰੇ ਭਰਾ ਕਹਿੰਦੇ ਪੁੱਜੇ ਹੋਏ ਸੀ। ਤੇ ਨਾਲ ਪੁੱਜਿਆ ਹੋਇਆ ਸੀ ਨਿਗੜੀ ਨਸੀਰਪੁਰ ਵਾਲਾ ਛੋਟੇ ਹੱਥਾਂ ਵਾਲਾ, ਦੁਨੀਆ ਕਹਿੰਦੀ ਆ ਪਿਆਰ ਦੇ ਨਾਲ। ਕਹਿੰਦਾ ਬਾਰਡਰ 'ਤੇ ਪੁੱਜੇ ਹੋਏ ਆ ਅੱਜ, ਨਜ਼ਾਰੇ ਵੱਖਰੇ ਆ। ਗੌਰਵ ਲੁਧਿਆਣੇ ਵਾਲਾ ਕਹਿੰਦਾ ਵੀ ਗੱਡੀ ਵੀ ਅੱਜ ਕੱਲ੍ਹ ਥੱਕ ਚੁੱਕੀ ਆਉਂਦੀ ਆਉਂਦੀ ਸਲੈਰੀਓ ਸਾਡੀ ਤੇ ਗੱਡੀ ਸਰਵਿਸ ਭਾਲਦੀ ਹੈ, ਇਹ ਵੀ ਮੇਰੇ ਵਾਂਗ। ਕਰਾ ਲਾ ਭਰਾਵਾ ਟਾਈਮ ਨਾਲ, ਨਹੀਂ ਮੇਰੇ ਜੱਟ ਵਾਲੀ ਹੋਣੀ ਹੈ ਇਹਦੇ ਨਾਲ ਵੀ। ਉਹ ਤੋਂ ਬਾਅਦ ਚੱਡੋ ਬਰੀ ਵਾਲੀ ਆ, ਬੜਾ ਵਧੀਆ ਅੰਦਾਜ਼ ਦੇ ਵਿੱਚ ਪਾਏ ਭੰਗੜੇ ਭਰਾ ਸਾਡੇ ਨੇ। ਆਹ ਬਣਿਆ ਸ਼ਕਤੀ ਸ਼ਕਤੀ ਸ਼ਕਤੀਮਾਨ, ਗੱਲਾਂ ਲਾਈਆਂ ਕਹਿੰਦੇ ਟਿਕਾਣੇ। ਕਰਾਊਡ ਵੇਖੋ ਜੀ, ਭਾਵੇਂ ਬਾਰਡਰ ਦਾ ਪਿੰਡ ਆ, ਪਰ ਕਰਾਊਡ ਬਾਈ ਜੀ ਦੇਖਣ ਵਾਲਾ ਸੀ। ਬਹੁਤ ਦੁਨੀਆ ਪਿਆਰ ਕਰਦੀ ਆ ਕ੍ਰਿਕਟ ਨੂੰ। ਚਾਰੇ ਪਾਸੇ ਦੇਖੋ ਗਰਾਊਂਡ ਦੇ ਯਾਰ ਬਾਈ, ਚਾਰੇ ਪਾਸੇ ਮਾਹੌਲ ਇੱਕ ਨੰਬਰ ਸੀ। ਬੜੇ ਵਧੀਆ ਮੈਚ ਹੋਏ, ਬੜਾ ਵਧੀਆ ਟੂਰਨਾਮੈਂਟ ਜਿਹੜਾ ਨੇਪਰੇ ਚੜ੍ਹਿਆ ਤੇ ਗੱਲਾਂ ਲੱਗ ਗਈਆਂ ਕਹਿੰਦੇ ਟਿਕਾਣੇ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲੇ ਟੂਰਨਾਮੈਂਟ ਤੇ ਅਗਲੇ ਵਲੌਗ ਦੇ ਵਿੱਚ।